ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਆਲ ਇੰਡੀਆ ਪਿੰਗਲਾ ਆਸ਼ਰਮ ਦੇ ਵਿੱਚ, ਜਿੱਥੇ ਬੇਸਹਾਰਾ ਦਾ ਸਹਾਰਾ ਬਣੇ ਬਾਬਾ ਬਲਬੀਰ ਸਿੰਘ ਜੀ। ਜਿਨ੍ਹਾਂ ਨੇ ਦੁਨੀਆ ਤੇ ਐਸੀ ਘਾਲਣਾ ਘਾਲੀ, ਉਹਨਾਂ ਬੇਸਹਾਰਾ ਦਾ ਸਹਾਰਾ ਬਣੇ ਤੇ ਅੱਜ ਇੱਕ ਆਪਣੀ ਪਹਿਚਾਨ ਛੱਡ ਕੇ ਗਏ। ਜਿੱਥੇ ਬੇਸਹਾਰਾ ਦਾ ਸਹਾਰਾ ਬਣੇ, ਉੱਥੇ ਹੀ ਸਾਲ ਦੇ ਵਿੱਚ ਦੋ ਵਾਰ ਉਹਨਾਂ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਕਰਦੇ ਨੇ। ਜਦੋਂ ਅਸੀਂ ਇਸ ਆਸ਼ਰਮ ਦੇ ਵਿੱਚ ਪਹੁੰਚੇ, ਬੜੀ ਸੋਹਣੀ ਡੈਕੋਰੇਸ਼ਨ ਕੀਤੀ, ਜਿਵੇਂ ਕਿਸੇ ਪੈਲਸ ਵਿੱਚ ਕੀਤੀ ਜਾਂਦੀ ਹੈ।
ਅਸੀਂ ਬੱਚਿਆਂ ਦੀ ਸ਼ਾਦੀਆਂ ਕਰਦੇ ਹਾਂ, ਉੱਥੇ 250 ਲਵਾਰਸ ਰੋਗੀ ਹਨ। ਉਹਨਾਂ ਦੀ ਵੀ ਅਸੀਂ ਸੇਵਾ ਸੰਭਾਲ ਕਰਦੇ ਹਾਂ।
ਮੁਸ਼ਕਲਾਂ ਵੀ ਬਹੁਤ ਆਈਆਂ, ਚਲਾਉਣ ਦੇ ਵਿੱਚ ਦਿੱਕਤ ਵੀ ਹੋਈ?
ਦਿੱਕਤ ਤਾਂ ਹਰ ਕੰਮ 'ਚ ਹੀ ਆਉਂਦੀ ਹੈ ਫਿਰ।
ਪਹਿਲਾਂ ਕਿੰਨੇ ਧੀਆਂ ਦੇ ਸ਼ੁਰੂ ਕੀਤੇ ਕਾਰਜ?
ਪਹਿਲਾਂ ਤਾਂ ਇੱਕ ਧੀ ਲਈ ਤੇ ਸਾਡੇ ਕੋਲ ਹੀ ਲੜਕੀ ਸੀ। ਓਕੇ। ਉਹਦਾ ਹੀ ਸ਼ੁਰੂ ਕੀਤਾ ਸਰਪੰਚ ਤੋਂ ਲਿਖਾ ਕੇ, ਬਾਕੀ ਮਤਲਬ ਕਿ ਇਹਨਾਂ ਦਾ ਕਦੇ ਵਿਆਹ ਨਹੀਂ ਪਹਿਲਾਂ ਹੋਇਆ ਤੇ ਲੋੜਵੰਦ ਪਰਿਵਾਰ ਨੇ ਤੇ ਉਹਦੀ ਬਕਾਇਦਾ ਉਮਰ ਦਾ ਲੜਕੀ ਦਾ ਖਿਆਲ ਰੱਖਿਆ ਜਾਂਦਾ। ਗੁਰੂ ਮਹਾਰਾਜ ਦਾ ਹੀ ਹੈ, ਜੋ ਕੁਛ ਹੈ ਸੋ ਤੇਰਾ, ਮੇਰਾ ਮੰਮੀ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਆਲ ਇੰਡੀਆ ਪਿੰਗਲਾ ਆਸ਼ਰਮ ਦੇ ਵਿੱਚ, ਜਿੱਥੇ ਬੇਸਹਾਰਾ ਦਾ ਸਹਾਰਾ ਬਣੇ ਬਾਬਾ ਬਲਬੀਰ ਸਿੰਘ ਜੀ। ਪਰ ਅਸੀਂ ਅਕਸਰ ਇੱਕ ਨਾਂ ਸੁਣਿਆ ਕਰਦੇ ਸੀ ਸੰਤ ਬਾਬਾ ਮੋਹਨ ਸਿੰਘ ਜੀ ਦਾ, ਜਿਨ੍ਹਾਂ ਨੇ ਦੁਨੀਆ ਤੇ ਐਸੀ ਘਾਲਣਾ ਘਾਲੀ, ਉਹਨਾਂ ਬੇਸਹਾਰਾ ਦਾ ਸਹਾਰਾ ਬਣੇ ਤੇ ਅੱਜ ਇੱਕ ਆਪਣੀ ਪਹਿਚਾਨ ਛੱਡ ਕੇ ਗਏ, ਜਿਨ੍ਹਾਂ ਦੀ ਹਰ ਸਮੇਂ ਸਾਲ ਦੇ ਵਿੱਚ ਬਰਸ਼ੀ ਮਨਾਈ ਜਾਂਦੀ ਹੈ। ਉਹ ਬਰਸ਼ੀ ਨੂੰ ਮਨਾਉਂਦੇ ਨੇ ਬਾਬਾ ਬਲਬੀਰ ਸਿੰਘ ਜੀ। ਜਿੱਥੇ ਬੇਸਹਾਰਾ ਦਾ ਸਹਾਰਾ ਬਣੇ, ਉੱਥੇ ਹੀ ਸਾਲ ਦੇ ਵਿੱਚ ਦੋ ਵਾਰ ਉਹਨਾਂ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਕਰਦੇ ਨੇ, ਜੋ ਘਰ ਦੇ ਵਿੱਚੋਂ ਕੁਝ ਵੀ ਦੇਣ ਲਈ ਅਸਮਰਥ ਨੇ, ਵਿਆਹ ਲਈ ਜਿਨ੍ਹਾਂ ਕੋਲ ਕੋਈ ਗੁੰਜਾਇਸ਼ ਨਹੀਂ ਹੁੰਦੀ। ਪਰ ਹੈਰਾਨਗੀ ਦੀ ਗੱਲ ਹੈ, ਵਿਆਹ ਤਾਂ ਕਰਨਾ ਜਾਇਜ਼ ਹੈ, ਪਰ ਉਸੇ ਹੀ ਤਰ੍ਹਾਂ ਮਾਂ-ਬਾਪ ਦੇ ਜੋ ਧੀਆਂ ਦੇ ਸੁਪਨੇ ਹੁੰਦੇ ਨੇ, ਉਹ ਵੀ ਪੂਰੇ ਕੀਤੇ ਜਾਂਦੇ ਨੇ ਇਸ ਆਲ ਇੰਡੀਆ ਪਿੰਗਲਾ ਆਸ਼ਰਮ ਦੇ ਵਿੱਚ। ਜਦੋਂ ਅਸੀਂ ਇਸ ਆਸ਼ਰਮ ਦੇ ਵਿੱਚ ਪਹੁੰਚੇ, ਬੜੀ ਸੋਹਣੀ ਡੈਕੋਰੇਸ਼ਨ ਕੀਤੀ, ਜਿਵੇਂ ਕਿਸੇ ਪੈਲਸ ਵਿੱਚ ਕੀਤੀ ਜਾਂਦੀ ਹੈ, ਤੇ ਉਵੇਂ ਹੀ ਧੀਆਂ ਆਪਣੇ ਜੀਜਿਆਂ ਦਾ ਰਿਬਨ ਕਟਾਉਂਦੀਆਂ ਨੇ। ਜਦੋਂ ਉਹਨਾਂ ਦਾ ਜੀਜਾ ਉਹਨਾਂ ਦੀ ਭੈਣ ਨੂੰ ਵਿਆਹੁਣ ਆਉਂਦਾ ਆ ਤੇ ਰਿਬਨ ਕਟਾਈ ਹੁੰਦੀ ਆ। ਇਸ ਦੇ ਨਾਲ ਹੋਰ ਵੀ ਜਿਹੜੀਆਂ ਰਸਮਾਂ, ਉਹ ਸਾਰੀਆਂ ਹੀ ਰਸਮਾਂ ਇੱਥੇ ਕੀਤੀਆਂ ਜਾਂਦੀਆਂ ਨੇ। ਅਸੀਂ ਉਸ ਟੈਂਟ ਵਿੱਚ ਖੜੇ ਹੋਏ ਆ ਜਿੱਥੇ ਬਰਾਤੀਆਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ। ਇੱਕ ਪਾਸੇ ਤੁਸੀਂ ਦੇਖ ਲਓ ਸਟਾਲ ਲੱਗੀਆਂ ਹੋਈਆਂ ਤੇ ਦੂਜੇ ਪਾਸੇ ਉਹ ਪਰਿਵਾਰ ਪਹੁੰਚ ਰਹੇ ਨੇ ਆਪਣੀ ਧੀਆਂ ਤੇ ਬੱਚਿਆਂ ਨੂੰ ਲੈ ਕੇ, ਜਿੱਥੇ ਆਨੰਦ ਕਾਰਜਾਂ ਦੀ ਰਸਮ ਅਦਾ ਹੋਣੀ ਹੈ। ਸਾਡੇ ਨਾਲ ਬਾਬਾ ਬਲਬੀਰ ਸਿੰਘ ਜੀ ਮੌਜੂਦ ਆ, ਨਾਲ ਉਹ ਦਾਨੀ ਸੱਜਣ ਜਿਹੜੇ ਕਿ ਸਮੇਂ-ਸਮੇਂ ਤੇ ਸਹਿਯੋਗ ਕਰਦੇ ਨੇ ਬਾਬਾ ਬਲਬੀਰ ਸਿੰਘ ਜੀ ਨੂੰ। ਗੱਲਬਾਤ ਵੀ ਕਰਾਂਗੇ ਕਿਵੇਂ ਸ਼ੁਰੂਆਤ ਕੀਤੀ, ਕੱਲੇ ਤੁਰੇ ਸੀ, ਅੱਜ ਸੰਗਤ ਜੁੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਾਬਾ ਜੀ, ਬਾਬਾ ਮੋਹਨ ਸਿੰਘ ਜੀ ਦਾ ਨਾਮ ਸੁਣਦੇ ਸੀ ਕਿ ਭਗਤ ਪੂਰਨ ਸਿੰਘ ਜੀ ਵਾਂਗੂ ਉਹਨਾਂ ਨੇ ਵੀ ਦੁਨੀਆ ਤੇ ਇੱਕ ਛਵੀ ਛੱਡੀ ਔਰ ਜਿਨ੍ਹਾਂ ਦੇ ਪੂਰਨਿਆਂ ਤੇ ਅੱਜ ਤੁਸੀਂ ਚੱਲ ਰਹੇ ਹੋ, ਇਸ ਆਸ਼ਰਮ ਨੂੰ ਸਾਂਭ ਰਹੇ ਹੋ, ਸ਼ੁਰੂਆਤ ਕਿਵੇਂ ਕੀਤੀ? ਕੱਲੇ ਚੱਲੇ ਸੀ, ਅੱਜ ਤੁਹਾਡੇ ਨਾਲ ਸਾਰੇ ਜੁੜੇ ਨੇ।
ਠੀਕ ਹੈ, ਬਿਲਕੁਲ ਠੀਕ ਹੈ। ਤੇ ਇਹ ਸੰਗਤ ਦੇ ਸਹਿਯੋਗ ਨਾਲ, ਜਿਵੇਂ ਸੰਗਤ ਦਾ ਸਹਿਯੋਗ ਸਾਨੂੰ ਮਿਲਦਾ ਗਿਆ।
ਜੀ। ਕਿੰਨੇ ਸੰਨ ਦੇ ਵਿੱਚ ਤੁਸੀਂ ਸ਼ੁਰੂਆਤ ਕੀਤੀ ਤੇ ਕਿਵੇਂ ਦਾ ਪਹਿਲਾਂ ਇਹ ਆਸ਼ਰਮ ਸੀ?
ਇਹ ਵੱਡੇ ਮਹਾਂਪੁਰਸ਼ਾਂ ਨੇ 1984 ਚ ਇਹਨਾਂ ਨੇ ਸ਼ੁਰੂ ਕੀਤੀ ਸੀ।
ਜੀ।
ਤੇ ਉਹੀ ਫਿਰ ਇੱਥੇ ਉਹਨਾਂ ਨੇ ਤੰਬੂ ਕਨਾਤਾਂ ਲਾਈਆਂ ਸੀ।
ਜੀ।
ਤੰਬੂ ਕਨਾਤਾਂ ਤੋਂ ਜੋ ਵੀ ਤੁਸੀਂ ਦੇਖ ਰਹੇ ਹੋ, ਸੰਗਤ ਦੇ ਸਹਿਯੋਗ ਨਾਲ ਹੀ ਇਹ ਸਾਰਾ ਵਿਸ਼ਾਲ ਜੋ ਬਣਿਆ ਹੈ, ਇਹ ਸਾਰਾ ਸੰਗਤ ਦੇ ਵਿਸ਼ਾਲ ਸਹਿਯੋਗ ਨਾਲ ਹੀ ਵਿਸ਼ਾਲ ਬਣਿਆ ਹੈ।
ਜੀ।
ਜਿੱਥੇ ਜਿੱਥੇ ਅਸੀਂ ਬੱਚਿਆਂ ਦੀ ਸ਼ਾਦੀਆਂ ਕਰਦੇ ਹਾਂ, ਉੱਥੇ 250 ਲਵਾਰਸ ਰੋਗੀ ਹਨ।
ਹਾਂ।
ਉਹਨਾਂ ਦੀ ਵੀ ਅਸੀਂ ਸੇਵਾ ਸੰਭਾਲ ਕਰਦੇ ਹਾਂ।
ਓਕੇ, ਕਿੰਨੇ ਪੇਸ਼ੈਂਟ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਕਿੰਨੇ ਤੁਹਾਡੇ ਕੋਲ, ਮਤਲਬ ਕਹਿ ਸਕਦੇ ਹਾਂ, ਪੇਸ਼ੈਂਟ ਹੈਗੇ ਨੇ ਜਿਨ੍ਹਾਂ ਦੀ ਤੁਸੀਂ ਸੇਵਾ ਕਰ ਰਹੇ ਹੋ?
ਇਹ ਵੱਡੇ ਮਹਾਂਪੁਰਸ਼ ਸੀ ਜਦੋਂ ਉਦੋਂ ਪੰਜ ਛੇ ਜਿਹੜੇ ਦੁੱਖ ਨਿਵਾਰਨ ਸਾਹਿਬ ਸੀ ਤੰਬੂ ਕਨਾਤਾਂ 'ਚ, ਉੱਥੇ ਸੀ।
ਜੀ।
ਫਿਰ ਐਸ ਕੇ ਸਿਨਹਾ ਡੀਸੀ ਸੀ, ਉਹਨਾਂ ਨੇ ਫਿਰ ਥਾਂ ਇੱਥੇ ਸਾਨੂੰ ਦਿੱਤੀ ਸੀ।
ਹਾਂ।
ਇੱਥੇ ਫਿਰ ਥਾਂ ਵੱਡੇ ਮਹਾਂਪੁਰਸ਼ ਬਾਬਾ ਜੀ ਨੇ, ਉਹਨਾਂ ਨੇ ਫਿਰ ਤੰਬੂ ਕਨਾਤਾਂ ਲਾ ਕੇ ਇੱਥੇ ਸ਼ੁਰੂ ਕੀਤੀ।
ਹਾਂ।
94 ਚੋਂ ਚੋਲਾ ਛੱਡ ਗਏ ਸੀ।
ਜੀ।
ਫਿਰ ਉਸ ਤੋਂ ਬਾਅਦ ਫਿਰ ਦਾਸ ਕੋਲ ਸੇਵਾ ਉਹਨਾਂ ਨੇ ਕਰ ਦਿੱਤੀ।
94 ਦੇ ਵਿੱਚ ਤੁਸੀਂ ਸੇਵਾ ਸੰਭਾਲੀ।
ਹਾਂਜੀ।
ਮੁਸ਼ਕਲਾਂ ਵੀ ਬਹੁਤ ਆਈਆਂ, ਚਲਾਉਣ ਦੇ ਵਿੱਚ ਦਿੱਕਤ ਵੀ ਹੋਈ?
ਦਿੱਕਤ ਤਾਂ ਹਰ ਕੰਮ 'ਚ ਹੀ ਆਉਂਦੀ ਹੈ ਬੇਟਾ।
ਜੀ, ਫਿਰ ਇਹ ਕਿਵੇਂ ਸੋਚਿਆ ਵੀ ਪਹਿਲਾਂ ਹੀ ਸੇਵਾ ਚੱਲ ਰਹੀ ਹੈ, ਤੁਸੀਂ ਬੇਸਹਾਰਾ ਦੇ ਸਹਾਰਾ ਬਣੇ ਹੋ? ਕਿਸੇ ਨੂੰ ਸਾਂਭਣਾ ਬੜਾ ਮੁਸ਼ਕਲ ਹੁੰਦਾ, ਘਰ ਦੇ ਵਿੱਚ ਇੱਕ ਬੰਦਾ ਬਿਮਾਰ ਹੋ ਜੇ ਤਾਂ ਉਹਨੂੰ ਸਾਰਾ ਪਰਿਵਾਰ ਸਾਂਭਣਾ ਜਿਹੜਾ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ। ਤੁਸੀਂ ਇੰਨੇ ਪਰਿਵਾਰਾਂ ਨੂੰ ਸਾਂਭ ਰਹੇ ਹੋ ਤੇ ਫਿਰ ਨਾਲ ਵਿਆਹ ਦੇ ਕਾਰਜ ਵੀ ਸ਼ੁਰੂ ਕਰ ਦਿੱਤੇ।
ਇਹ ਜਿਹੜੇ ਨਾ ਦੇਖੋ, ਮੈਂ ਤਾਂ ਅਸਲੀਅਤ ਦੱਸੀਏ।
ਬਿਲਕੁਲ।
ਅਸੀਂ ਤਾਂ ਆਖੀਏ ਕਿ ਕਈ ਵਾਰ ਤਾਂ ਕੋਈ ਮਾਰਦਾ ਤੇ ਗੱਪਾਂ ਕਿ ਮੈਂ ਤਾਂ ਇੱਥੇ ਆਪਣੀ ਸਾਰੀ ਜਾਇਦਾਦ ਲਾ ਤੀ, ਕੋਈ ਕੁਛ ਲਾ ਤਾ।
ਹਾਂ ਹਾਂ।
ਤੇ ਸਾਡਾ ਇੱਕ ਪਰਿਵਾਰ ਜਿਹੜਾ ਇੱਕ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਆ।
ਜੀ।
ਪਿੱਛੋਂ ਮਹਾਂਪੁਰਸ਼ਾਂ ਦੀ ਵੀ ਇੱਕ ਤਮੰਨਾ ਸੀ ਵੱਡਿਆਂ ਦੀ ਕਿ ਉਹ ਲੱਗਣਾ ਕਿ ਅਸੀਂ ਤੇ ਉਹਨਾਂ ਗਰੀਬਾਂ ਦੀ ਵੀ ਨਾਲ, ਮਤਲਬ ਕਿ ਜਿੱਥੇ ਇੱਥੇ ਸੇਵਾ ਦਾ ਹੀ ਕਰਨੀ ਹੈਗੀ ਆ।
ਹਾਂ। ਹਾਂ।
ਕਿਉਂਕਿ ਕੁਦਰਤੀ ਗੱਲ ਆਮ ਹੀ ਆ, ਮਤਲਬ ਕਿ ਬੱਚਿਆਂ ਦੇ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਦੇ ਬੱਚੇ ਵੀ ਕੁਦਰਤੀ ਉਹ ਤਿੰਨ ਚਾਰ, ਚਾਰ ਪੰਜ ਹੁੰਦੇ ਨੇ ਲੜਕੀਆਂ ਤੇ ਜਾਂ ਲੜਕੇ, ਤੇ ਕੰਮਕਾਰ ਆਪ ਮਿਹਨਤ ਮਜ਼ਦੂਰੀ ਆ ਕਿ ਮਿਹਨਤ ਕਰੀ ਮਿਲਦੀ ਆ, ਦਿਹਾੜੀ ਮਿਲਦੀ ਕਿ ਨਹੀਂ, ਤੇ ਬੱਚਿਆਂ ਦੀ ਸ਼ਾਦੀ ਕਰਨੀ ਬੜੀ ਮੁਸ਼ਕਲ ਉਹਨਾਂ ਨੂੰ ਹੋ ਜਾਂਦੀ ਆ।
ਹਾਂ।
ਕਹਿੰਦੇ ਕੋਈ ਨਹੀਂ, ਆਪਾਂ ਇਹ ਵੀ ਕੋਈ ਉਪਰਾਲਾ ਕਰੀਏ।
ਜੀ।
ਤੇ ਉਹਨਾਂ ਨੇ ਉਪਰਾਲਾ ਇੱਕ ਸ਼ੁਰੂ ਕੀਤਾ ਸੀ।
ਓਕੇ। ਕਿੰਨੇ ਸੰਨ ਦੇ ਵਿੱਚ ਇਹ ਉਪਰਾਲਾ ਸ਼ੁਰੂ ਹੋਇਆ?
86 ਚ ਉਹਨਾਂ ਨੇ ਸ਼ੁਰੂ ਕੀਤਾ ਸੀ।
ਓਕੇ, ਵਿਆਹ ਦੇ ਵਿੱਚ ਨਾਲ ਕਾਰਜ ਵੀ ਸ਼ੁਰੂ ਕਰ ਦਿੱਤੇ। ਪਹਿਲਾਂ ਕਿੰਨੇ ਧੀਆਂ ਦੇ ਸ਼ੁਰੂ ਕੀਤੇ ਕਾਰਜ?
ਪਹਿਲਾਂ ਤਾਂ ਇੱਕ ਧੀ ਲਈ ਤੇ ਸਾਡੇ ਕੋਲ ਹੀ ਲੜਕੀ ਸੀ।
ਓਕੇ।
ਉਹਦਾ ਹੀ ਸ਼ੁਰੂ ਕੀਤਾ।
ਉਹਦਾ ਹੀ ਸ਼ੁਰੂ ਕੀਤਾ।
ਉਹ ਅੱਜ ਕੱਲ੍ਹ ਸ਼ਾਹਬਾਦ ਦੇ ਮਾਰਕੰਡਾ ਕੋਲ ਹੈਗੀ ਆ।
ਜੀ।
ਤੇ ਪਿੱਛੋਂ ਦੀ ਮਤਲਬ ਕਿ ਉਹਦਾ ਵਿਆਹ ਸੀ ਉਹਦੇ ਮੁੰਡੇ ਦਾ, ਤੇ ਅਸੀਂ ਉੱਥੇ ਗਏ ਸੀ।
ਜੀ।
ਲੁਧਿਆਣੇ ਬਰਾਤ ਗਏ ਸੀ, ਲੁਧਿਆਣੇ।
ਉਸ ਤੋਂ ਬਾਅਦ ਫਿਰ ਸ਼ੁਰੂਆਤ ਕਰ ਦਿੱਤੀ।
ਬਸ ਉਸ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ।
ਅਸੀਂ ਦੇਖਦੇ ਹਾਂ ਕਈ ਵਾਰ ਆਪਣੇ ਪਰਿਵਾਰਾਂ ਲਈ ਵੀ ਓਨਾ ਨਹੀਂ ਕਰ ਸਕਦੇ ਆਪਾਂ, ਜਿੰਨਾ ਤੁਸੀਂ ਧੀਆਂ ਜਿਹੜੀਆਂ ਦੇ ਆਨੰਦ ਕਾਰਜ ਕਰਵਾਉਂਦੇ, ਉਹਨਾਂ ਦੇ ਪਰਿਵਾਰਾਂ ਦੇ ਲਈ ਕਰਦੇ ਹੋ। ਵੀ ਹਰ ਇੱਕ ਫੈਸਿਲਿਟੀ, ਅਣਜਾਣ ਹੋ ਕੇ ਵੀ ਉਹਨਾਂ ਨੂੰ ਤੁਸੀਂ ਇੰਨਾ ਵਧੀਆ ਫੈਸਿਲਿਟੀ ਜਿਹੜੀ ਦਿੰਦੇ ਹੋ।
ਨਹੀਂ, ਇਹ ਤਾਂ ਅਸੀਂ ਸੰਗਤ ਨੂੰ ਬੇਨਤੀ ਕਰ ਦਿੰਦੇ ਹਾਂ ਕਿ ਆਹ ਚੀਜ਼ ਸਾਨੂੰ ਜ਼ਰੂਰਤ ਨੇ।
ਜੀ।
ਕੋਈ ਨਾ ਕੋਈ ਕਰਕੇ ਕੁਛ ਨਾ ਕੁਛ ਸਹਿਯੋਗ ਜ਼ਰੂਰ ਦਿੰਦੇ ਸੰਗਤ, ਜਦੋਂ ਕੋਈ ਕਰੇ ਥੋੜ੍ਹਾ ਥੋੜ੍ਹਾ ਦਿੰਦੇ, ਬਹੁਤ ਬਹੁਤ ਸਹਿਯੋਗ ਦਿੰਦੀ ਆ।
ਹਾਂ।
ਤੇ ਅਸੀਂ ਬੇਨਤੀ ਕਰਦੇ, ਜੋ ਸਹਿਯੋਗ ਸੰਗਤ ਸਾਨੂੰ ਸਹਿਯੋਗ ਦੇ ਦਿੰਦੀ ਆ, ਉਹ ਅਸੀਂ ਬੱਚਿਆਂ ਨੂੰ ਦੇ ਦਿੰਦੇ ਹਾਂ।
ਜੀ, ਇਹ ਪ੍ਰੋਸੈਸ ਕਿਵੇਂ ਚੱਲਦਾ? ਤੁਸੀਂ ਕਿਵੇਂ ਫਿਰ ਚੋਣ ਕਰਦੇ ਹੋ, ਧੀਆਂ ਕਿਵੇਂ ਤੁਹਾਡੇ ਕੋਲ ਆਉਂਦੀਆਂ ਆ ਜਿਹੜੀਆਂ ਫਿਰ ਤੁਸੀਂ ਆਨੰਦ ਕਾਰਜਾਂ ਲਈ ਚੁਣਦੇ ਹੋ?
ਇਹ ਵੈਸੇ ਤਾਂ ਅਸੀਂ ਕਿਉਂ ਸਾਡਾ ਪਰਮਾਨੈਂਟ ਹੀ ਹੋ ਗਿਆ ਹੈ ਕਿ ਆਮ ਮਤਲਬ ਕਿ ਗਰੀਬ ਪਰਿਵਾਰਾਂ ਨੂੰ, ਲੋੜਵੰਦ ਪਰਿਵਾਰਾਂ ਨੂੰ ਨਾ ਪਤਾ।
ਜੀ। ਪਿੱਛੇ ਪੂਰੀ ਮਤਲਬ ਕਿ ਪੁੱਛ ਪੜਤਾਲ ਕੀਤੀ ਜਾਂਦੀ ਹੈ ਕਿ ਹਾਂ, ਵਾਕਿਆ ਹੀ ਇਹ ਲੋੜਵੰਦ ਹੈ?
ਅਸੀਂ ਉਹ ਸਰਪੰਚ ਵੱਲੋਂ, ਐਮਸੀ ਵੱਲੋਂ ਸ਼ਹਿਰ ਚੋਂ ਸਾਰਾ ਲਿਖਾ ਕੇ, ਸ਼ਹਿਰ ਦੇ ਐਮਸੀ ਵੱਲੋਂ ਲਿਖਾ ਕੇ ਸਾਰਾ, ਤੇ ਜੇ ਸਰਪੰਚ ਆ, ਸਰਪੰਚ ਵੱਲੋਂ ਲਿਖਾ ਕੇ, ਬਾਕੀ ਮਤਲਬ ਕਿ ਇਹਨਾਂ ਦਾ ਕਿਤੇ ਵਿਆਹ ਨਹੀਂ ਪਹਿਲਾਂ ਹੋਇਆ ਤੇ ਲੋੜਵੰਦ ਪਰਿਵਾਰ ਨੇ, ਤੇ ਉਹਦੀ ਬਕਾਇਦਾ ਉਮਰ ਦਾ, ਲੜਕੀ ਦਾ ਖਿਆਲ ਰੱਖਿਆ ਜਾਂਦਾ।
ਜੀ। ਹਾਂ।
ਉਹ ਫਿਰ ਤਾਂ ਅਸੀਂ ਮਤਲਬ ਸਾਰੀ ਸੋਚ ਵਿਚਾਰ ਕਰਕੇ।
ਜੀ, ਜਦੋਂ ਪਰਿਵਾਰ ਆਉਂਦੇ ਨੇ, ਤੁਹਾਡਾ ਸਾਰਾ ਅਰੇਂਜਮੈਂਟ ਦੇਖਦੇ ਨੇ, ਤਾਂ ਕੀ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ, ਕੀ ਫੀਡਬੈਕ ਦਿੰਦੇ ਨੇ ਤੁਹਾਨੂੰ?
ਅਸੀਂ ਤਾਂ ਕੋਈ ਮਤਲਬ ਕਿ ਕਰਨ ਜੋਗੇ ਨਹੀਂ ਤੇ ਨਾ ਅਸੀਂ ਮਤਲਬ ਕਿ ਉਹ ਕਰਦੇ, ਅਸੀਂ ਬਸ ਇਹ ਸੇਵਾ ਹੀ ਜੀ ਹਾਂ, ਆਪਣੇ ਸੇਵਾ ਜੀ ਮਗਰ ਨਾ ਮਸਤ ਆ ਬਸ, ਉਹ ਕਰੀ ਜਾਂਦਾ ਪਰਮੇਸ਼ਰ।
ਬਿਲਕੁਲ। ਤੇ ਅੱਜ ਇੰਨਾ ਸਮਾਂ ਹੋ ਗਿਆ, ਤੁਸੀਂ ਕਹਿ ਸਕਦੇ ਹਾਲਤ ਵੀ ਤੁਹਾਡੀ ਠੀਕ ਨਹੀਂ ਸੀ, ਬਹੁਤ ਦੁੱਖ ਚੋਂ ਗੁਜ਼ਰੇ ਹੋ, ਪਰ ਫਿਰ ਵੀ ਤੁਹਾਡੀ ਸੇਵਾ ਨਹੀਂ ਰੁਕੀ ਹੈਗੀ। ਤਾਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਿ ਇਹ ਸੰਗਤ ਦੀਆਂ ਦੁਆਵਾਂ ਹੀ ਤੁਹਾਨੂੰ ਲੈ ਕੇ ਹੁਣ ਤੱਕ ਬੈਠੀਆਂ ਨੇ?
ਬਸ ਅਸਲ ਗੁਰੂ ਮਹਾਰਾਜ ਦਾ ਹੀ ਆ, ਜੋ ਕੁਛ ਹੈ ਸੋ ਤੇਰਾ, ਮੇਰਾ ਮੁਮੀ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ।
ਜੀ, ਬਿਲਕੁਲ।
ਇਹ ਸਾਰਾ ਪਰਮੇਸ਼ਰ ਦੀ ਆਪਣੀ ਬਖਸ਼ਿਸ਼ ਆ, ਆਪੇ ਕਰੀ ਜਾਂਦਾ।
ਹਾਂ। ਜੀ।
ਪਤਾ ਨਹੀਂ ਕਿਵੇਂ ਕਰਾਉਣਾ, ਕਿਵੇਂ ਨਹੀਂ, ਸਾਨੂੰ ਇਹ ਵੀ ਨਹੀਂ ਪਤਾ ਹੁੰਦਾ।
ਜੀ, ਮਨ ਦੇ ਵਿੱਚ ਕੀ ਸੋਚਿਆ ਹੋਇਆ ਬਾਬਾ ਜੀ ਵੀ ਤੁਸੀਂ ਇਸ ਸੇਵਾ ਨੂੰ ਕਿੱਥੋਂ ਕੁ ਤੱਕ ਲੈ ਕੇ ਜਾਣਾ ਚਾਹੁੰਦੇ ਹੋ?
ਸਾਡੇ ਤਾਂ ਸੇਵਾ ਦਾ ਬਥੇਰੀ ਸੋਚਾਂ ਤਾਂ ਬਥੇਰੀਆਂ ਨੇ।
ਹਾਂ।
ਹੁਣ ਇੱਕ ਅਸੀਂ ਡਾਇਲਿਸਿਸ ਰੂਮ ਬਣਾ ਰਹੇ ਹਾਂ।
ਓਕੇ।
ਤੇ ਉਹ ਅਸੀਂ ਕੰਪਲੀਟ ਆ।
ਜੀ।
ਸਾਨੂੰ ਮਸ਼ੀਨਾਂ ਚਾਹੀਦੀਆਂ ਸੀ, ਤਿੰਨ ਕੁ ਬੈੱਡਾਂ ਦਾ ਹੈਗਾ, ਬਿਲਕੁਲ ਫ੍ਰੀ, ਉਹ ਕੋਈ ਸਾਡੇ ਮਰੀਜ਼ ਨੇ, ਜੇ ਉਹਨਾਂ ਦੇ ਸਾਨੂੰ ਡਾਇਲਿਸਿਸ
ਹਾਂ। ਉਹਨਾਂ ਦੇ ਡਾਇਲਿਸਿਸ ਵਗੈਰਾ ਕਰਨੇ ਹੋਣਗੇ।
ਜੇ ਹਾਂਜੀ, ਉਹਦੀ ਵੀ ਮਤਲਬ ਅਸੀਂ ਕਰ ਰਹੇ ਹਾਂ ਡਾਇਲਿਸਿਸ ਦਾ ਵੀ, ਤੇ ਨਾਲੇ ਸਾਡੇ ਹੋ ਜਾਣ, ਨਾਲੇ ਹੋਰ ਵੀ ਕੋਈ ਬਾਹਰੋਂ ਵੀ ਪਰਿਵਾਰ ਜਿਹੜਾ ਕੋਈ ਲੋੜਵੰਦ ਹੁੰਦਾ।
ਠੀਕ ਹੈ, ਹਸਪੀਟਲ ਵੀ ਬਣ ਰਿਹਾ। ਜੀ, ਉਹਦਾ ਵੀ ਇਲਾਜ ਫ੍ਰੀ ਹੋਏਗਾ ਇੱਥੇ। ਜੀ ਬਿਲਕੁਲ, ਬਹੁਤ ਧੰਨਵਾਦ ਜੀ। ਸੋ ਨਾਲ ਸੰਗਤ ਵੀ ਖੜੀ ਆ ਜਿਨ੍ਹਾਂ ਨੇ ਸਹਿਯੋਗ ਕਾਫੀ ਦਿੱਤਾ, ਇਹ ਤੁਸੀਂ ਲਾ ਹੀ ਲਓ। ਕੀ ਕਹਿਣਾ ਚਾਹੋਗੇ, ਐਂਬੂਲੈਂਸ ਵੀ ਸੇਵਾ ਕੀਤੀ ਤੇ ਜਦੋਂ ਧੀਆਂ ਦੇ ਵਿਆਹ ਵੀ ਕੀਤੇ ਜਾਂਦੇ ਉਦੋਂ ਵੀ ਤੁਸੀਂ ਖਾਸ ਤੌਰ ਤੇ ਪਹੁੰਚਦੇ ਹੋ, ਨਾਮ ਤੇ ਜ਼ਰੂਰ ਦੱਸ ਦਿਓ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰਾ ਬਾਜਵਾ ਪਰਿਵਾਰ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਇੱਥੇ ਆਏ, ਜਾਣਕਾਰੀ ਦਿੱਤੀ, ਬਹੁਤ ਵਧੀਆ ਬਾਬਾ ਜੀ ਦਾ ਇੰਟਰੋਡਕਸ਼ਨ ਹੋ ਗਿਆ।
ਜੀ।
ਤੇ ਅਸੀਂ ਵੀ ਇਹ ਬਾਬਾ ਜੀ ਨਾਲ, ਜਿਵੇਂ ਅਸੀਂ ਇੱਥੇ ਪਹਿਲੀ ਵਾਰੀ ਆਏ ਸੀਗੇ, ਮੇਰੀ ਵਾਈਫ ਆਈ ਸੀ ਪਹਿਲਾਂ, ਇਹਨਾਂ ਨੇ ਆ ਕੇ ਦੇਖਿਆ ਇੱਥੇ ਵੀ ਬਾਬਾ ਜੀ ਕਿਵੇਂ ਸੇਵਾ ਕਰ ਰਹੇ ਆ, ਮਰੀਜ਼ਾਂ ਨੂੰ ਦੇਖਿਆ ਸੀ ਆ ਕੇ ਇੱਥੇ ਕਿਵੇਂ ਕਿਵੇਂ ਕੋਈ ਜਿਨ੍ਹਾਂ ਨੂੰ ਅਸੀਂ ਟੱਟੀ ਪਿਸ਼ਾਬ ਵੀ ਉਹਨਾਂ ਦਾ ਬੜਾ ਕਰਨਾ ਪੈਂਦਾ।
ਜੀ।
ਬਾਬਾ ਜੀ ਨੇ ਇੰਨੀ ਸੇਵਾ ਸੀ, ਬੜਾ ਪ੍ਰਭਾਵਿਤ ਹੋਏ ਇਸ ਚੀਜ਼ ਵਿੱਚ। ਪਹਿਲਾਂ ਫਿਰ ਅਸੀਂ ਜਦੋਂ ਵੀ ਅਸੀਂ ਕੋਈ ਸਾਡਾ ਕੋਈ ਖੁਸ਼ੀ ਦਾ ਕੰਮ ਆਉਂਦਾ ਹੈ, ਅਸੀਂ ਉਦੋਂ ਪਹੁੰਚਦੇ ਪਹੁੰਚਦੇ ਹਾਂ ਇੱਥੇ।
ਖੁਦ ਹੱਥੀਂ ਕਰ ਰਹੇ
ਕੋਈ ਖੁਸ਼ੀ ਦਾ ਕੰਮ ਹੋਵੇ, ਜਿਵੇਂ ਅਸੀਂ ਬੱਚੇ ਦਾ ਵਿਆਹ ਕੀਤਾ ਸੀ, ਉਦੋਂ ਅਸੀਂ ਐਂਬੂਲੈਂਸ ਕਰਤੀ ਸੇਵਾ ਆਪਣੇ ਆਪ। ਜਿਵੇਂ ਖੁਸ਼ੀ ਦਾ ਕੰਮ, ਜੇ ਦੂਜੇ ਪਾਸੇ ਅਸੀਂ ਪੈਸਾ ਲਾਉਂਦੇ ਹਾਂ ਤੇ ਸਾਨੂੰ ਅਸਲ ਲੱਗਦਾ ਵੀ ਲੋੜਵੰਦ ਕਿਤੇ ਦੇਣਾ, ਤੇ ਅਸੀਂ ਬਾਬਾ ਜੀ ਕੋਲ, ਅਸੀਂ ਇਹਨਾਂ ਕੋਲ ਆਉਂਦੇ ਹਾਂ ਤੇ ਬਾਬਾ ਜੀ ਸਾਨੂੰ ਯਾਦ ਕਰਾ ਦਿੰਦੇ ਆ ਕਈ ਵਾਰੀ ਵੀ ਆਹ ਹੁਣ ਵਿਆਹ ਹੋਣ ਵਾਲੇ ਆ, ਤੇ ਫਿਰ ਅਸੀਂ ਜ਼ਰੂਰ ਆਪਣੀ, ਜਿਵੇਂ ਇੰਗਲੈਂਡ ਮੇਰੇ ਬ੍ਰਦਰ ਨੇ, ਹੁਣ ਸਾਰੇ ਅਸੀਂ ਸਾਰਾ ਪਰਿਵਾਰ ਹੀ ਜੁੜੇ ਹੋਏ ਹਾਂ।
ਠੀਕ ਹੈ ਜੀ।
ਇੰਗਲੈਂਡ ਹੈ, ਕੈਨੇਡਾ, ਸਾਰੇ ਜਣੇ।
ਘਰ ਦੇ ਵਿੱਚ ਵੈਸੇ ਇੱਕ ਵਿਆਹ ਵੀ ਨਹੀਂ ਸਾਂਭਿਆ ਜਾਂਦਾ, ਇੱਥੇ 11 11 ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ।
ਤੇ ਬਾਬਾ ਜੀ ਬੜੇ ਪ੍ਰਭਾਵਿਤ ਹਾਂਜੀ, ਬਹੁਤ ਸੋਹਣਾ ਲੱਗਿਆ ਤੇ ਬਾਬਾ ਜੀ ਦੇ ਨਾਲ ਅਸੀਂ ਉਦੋਂ ਹੀ ਜੁੜੇ ਹਾਂ, ਜਿੰਨੀ ਵੀ ਸੇਵਾ ਬਾਬਾ ਜੀ ਨੂੰ ਕਹਿੰਦੇ ਆ, ਅਸੀਂ ਕਰਦੇ ਹਾਂ ਸੇਵਾ ਆਪਾਂ। ਤੇ ਸੇਵਾ ਕਰਨੀ ਵੀ ਚਾਹੀਦੀ ਹੈ, ਸਾਰਿਆਂ ਨੂੰ ਰੱਜ ਝੜ ਕੇ ਸੇਵਾ ਕਰਨੀ ਚਾਹੀਦੀ। ਜਿਹੜੇ ਲੋੜਵੰਦ ਹੈ ਉਹਨਾਂ ਨੂੰ ਆ ਕੇ ਚੰਗੀ ਤਰ੍ਹਾਂ ਸਾਡਾ ਜਿਹੜਾ ਪੈਸਾ ਦਸਵੰਧ ਆ ਸਾਡਾ, ਉਹ ਚੰਗੀ ਜਗ੍ਹਾ ਲੱਗਣਾ ਚਾਹੀਦਾ। ਸਾਰਿਆਂ ਨੂੰ ਦਸਵੰਧ ਕੱਢਣਾ ਚਾਹੀਦਾ ਤੇ ਤੁਹਾਡੀ ਨੇਕ ਕਮਾਈ ਦਾ ਇੱਕ ਹਿੱਸਾ ਉਹ ਆਉਣਾ ਚਾਹੀਦਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ। ਤੇ ਬਾਕੀ ਸਾਡੇ ਬੱਚੇ ਵੀ ਇਸ ਵੱਲ
ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਸਾਨੂੰ 4-5 ਸਾਲ ਹੋ ਗਏ, 5, 7-8 ਸਾਲ ਹੋ ਗਏ, 7-8 ਸਾਲ ਹੋਏ ਆ। ਜਦੋਂ ਮੈਂ ਇੰਗਲੈਂਡ ਸੀ, 7-8 ਸਾਲ ਤੋਂ ਅਸੀਂ ਆ ਰਹੇ। ਤੇ
ਫਿਰ ਤੁਸੀਂ ਬੱਚਿਆਂ ਨਾਲ ਵੀ ਗੱਲ ਸਾਂਝੀ ਕਰਦੇ ਹੋ ਵੀ ਇੱਥੇ ਆਉਂਦੇ ਨੇ?
ਸਾਡੇ ਬੱਚੇ ਵੀ ਨਾਲ ਜਦੋਂ ਆਉਂਦੇ ਆ ਬਾਹਰੋਂ। ਹੁਣ ਸਾਡੀ ਬੇਟੀ ਦਾ ਰਿਸ਼ਤਾ ਹੋਇਆ, ਹੁਣ ਅਸੀਂ ਉਸ ਵੀ ਉਹ ਇੰਗਲੈਂਡ ਉਹਦਾ ਰਿਸ਼ਤਾ ਹੋਇਆ ਸੀ, ਉਹਦੇ ਕਰਕੇ ਅਸੀਂ ਹੁਣ ਸੇਵਾ ਉਹਦੇ ਨਾਂ ਤੇ ਸੇਵਾ ਕਰਵਾਈ ਅਸੀਂ ਹੁਣ।
ਕਿਵੇਂ ਦਾ ਮਹਿਸੂਸ ਹੁੰਦਾ ਬੱਚਿਆਂ ਦਾ ਵਿਆਹ ਕਰਦੇ?
ਹਾਂ ਬਿਲਕੁਲ, ਕਿਵੇਂ ਦਾ ਮਹਿਸੂਸ ਹੁੰਦਾ ਹੈ ਜਦੋਂ ਇਹ ਬੱਚਿਆਂ ਦਾ
ਬਹੁਤ ਬਹੁਤ ਵਧੀਆ, ਬਹੁਤ ਚੰਗਾ ਲੱਗਦਾ ਹੈ, ਬਹੁਤ ਵਧੀਆ ਲੱਗਦਾ ਵੀ ਕਿਸੇ ਦੇ ਕੋਈ ਕਿਸੇ ਦਾ ਗਰੀਬਾਂ ਦੇ ਕੋਈ ਬਾਂਹ ਫੜਦਾ, ਕੋਈ ਕਿਸੇ ਦਾ ਕਰਦਾ। ਸਾਨੂੰ ਬਹੁਤ ਵਧੀਆ ਲੱਗਦਾ ਤੇ ਅਸੀਂ ਆਪ ਹੀ ਅਸੀਂ ਜਿੱਦਾਂ ਕਿ ਉਪਰਾਲਾ ਕਰਨਾ ਚਾਹੀਦਾ ਇਹ ਆਪ ਵੀ ਸਿੱਧੇ ਬਾਬਾ ਜੀ ਨੂੰ ਫਿਰ ਆਪੇ ਸਾਰੇ ਪੁੱਛ ਪੜਤਾਲ ਕਰਕੇ ਅਸਲ ਜਿਹੜੇ ਸਹੀ ਬੰਦੇ ਆ ਉਹਨਾਂ ਦੀ ਸੇਵਾ ਉਹਨਾਂ ਦੀ ਹੁੰਦੀ ਹੈ ਇੱਥੇ, ਜਿਹਨਾਂ ਨੂੰ ਜ਼ਰੂਰਤ ਐਕਚੁਅਲੀ ਲੋੜ ਆ ਜਿਹਨਾਂ ਨੂੰ, ਉਹਨਾਂ ਦੀ ਸੇਵਾ ਕੀਤੀ।
ਬਿਲਕੁਲ। ਦਰਸ਼ਕੋ, ਅਸੀਂ ਦੱਸਣਾ ਵੀ ਚਾਹਾਂਗੇ, ਸੋਸ਼ਲ ਮੀਡੀਆ ਤੇ ਕਈ ਵਾਰ ਅਸੀਂ ਵੀਡੀਓਜ਼ ਦੇਖਦੇ ਹਾਂ ਕਿ ਕੋਈ ਪਰਿਵਾਰ ਮੰਗ ਕਰ ਰਿਹਾ ਹੁੰਦਾ ਕਿ ਮੇਰੀ ਧੀ ਦਾ ਆਨੰਦ ਕਾਰਜ ਰੱਖਿਆ ਹੋਇਆ, ਮੈਨੂੰ ਮਦਦ ਦੀ ਲੋੜ ਆ। ਤੇ ਇਦਾਂ ਦੇ ਕੋਈ ਵੀ ਪਰਿਵਾਰ ਹੋਣ ਤਾਂ ਬਾਬਾ ਜੀ ਕੋਲ ਆ ਕੇ ਮਿਲ ਸਕਦੇ ਨੇ, ਆਪਣੀ ਧੀ ਦਾ ਆਨੰਦ ਕਾਰਜ ਆਪਣੀ ਖੁਸ਼ੀ ਦੇ ਅਨੁਸਾਰ ਕਰਵਾ ਸਕਦੇ ਨੇ। ਕਿਉਂਕਿ ਅਸੀਂ ਦੇਖਦੇ ਹਾਂ, ਆਪਾਂ ਕਈ ਵਾਰ ਕਹਿੰਦੇ ਕਿ ਚਲੋ ਗੁੰਜਾਇਸ਼ ਨਹੀਂ ਆ, ਚੁੰਨੀ ਚੜਾਵਾ ਕਰਕੇ ਤੋਰ ਦਿੰਦੇ ਆ, ਪਰ ਇੱਥੇ ਉਹ ਵੀ ਚੀਜ਼ ਨਹੀਂ। ਇੱਥੇ ਖਾਣ ਪੀਣ ਦਾ ਪ੍ਰਬੰਧ, ਇੱਥੇ ਆਨੰਦ ਕਾਰਜ ਨੂੰ ਵੀ ਸਪੈਸ਼ਲ ਬਣਾਇਆ ਜਾਂਦਾ ਹੈ, ਕਿਉਂਕਿ ਕੀਰਤਨ ਕੀਤਾ ਜਾਂਦਾ। ਉਸ ਤੋਂ ਬਾਅਦ ਪੰਥ ਪ੍ਰਸਿੱਧ ਰਾਗੀ ਭਾਈ ਜੋਗਿੰਦਰ ਸਿੰਘ ਜੀ ਰਿਆੜ ਪਹੁੰਚਦੇ ਨੇ, ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਉਹ ਵੀ ਆ ਕੇ ਕੀਰਤਨ ਕਥਾ ਕਰਦੇ ਨੇ ਤੇ ਫਿਰ ਉਹ ਆਨੰਦ ਕਾਰਜਾਂ ਨੂੰ ਵੀ ਸਪੈਸ਼ਲ ਬਣਾਇਆ ਜਾਂਦਾ ਹੈ, ਤਾਂ ਜੋ ਧੀ ਨੂੰ ਇਦਾਂ ਮਹਿਸੂਸ ਨਾ ਹੋਵੇ ਕਿ ਮੈਨੂੰ ਕਿਤੇ ਐਵੇਂ ਤਾਂ ਨਹੀਂ ਤੋਰਤਾ। ਤਾਂ ਉਹ ਚੀਜ਼ਾਂ ਦਾ ਖਾਸ ਜਿਹੜਾ ਪ੍ਰਬੰਧ ਜਿਹੜਾ ਕੀਤਾ ਜਾਂਦਾ ਹੈਗਾ। ਇੱਕ ਵਾਰ ਜ਼ਰੂਰ ਤੁਹਾਨੂੰ ਝਾਤ ਮਰਵਾ ਦਿੰਦੇ ਆ, ਜੋ ਸਾਕ ਸੰਬੰਧੀ ਪਰਿਵਾਰ ਆਏ ਨੇ। ਦੇਖੋ, ਸਟਾਲਾਂ ਲਾਈਆਂ ਗਈਆਂ ਨੇ। ਜੋ ਵਿਆਹ ਦੇ ਵਿੱਚ ਖਾਸ ਤੌਰ ਤੇ ਅਸੀਂ ਦੇਖਦੇ ਹਾਂ ਕਿ ਪਹਿਲਾਂ ਸਟਾਲ ਹੁੰਦੀਆਂ ਨੇ, ਫਿਰ ਚਾਹ ਪਾਣੀ ਦਾ ਪ੍ਰਬੰਧ, ਫਿਰ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਹੁੰਦਾ। ਤਾਂ ਐਵੇਂ ਹੀ ਇੱਥੇ ਕੀਤਾ ਗਿਆ, ਟੈਂਟ ਲਾਇਆ ਗਿਆ। ਖਾਸ ਤੌਰ ਤੇ ਬਾਰਿਸ਼ ਦਾ ਮੌਸਮ ਹੈ, ਇਹ ਵੀ ਧਿਆਨ 'ਚ ਰੱਖਿਆ ਗਿਆ। ਸ਼ੈੱਡ ਦੇ ਨੀਚੇ ਪੱਖੇ ਵੀ ਲਾਏ ਗਏ ਨੇ, ਸਾਰਾ ਪ੍ਰਬੰਧ ਕੀਤਾ ਗਿਆ ਹੈ। ਅਸੀਂ ਇੱਕ ਵਿਆਹ ਨਹੀਂ ਸਾਂਭ ਸਕਦੇ ਤੇ 11-11 ਲੜਕੀਆਂ ਦੇ ਵਿਆਹ ਜਿਹੜੇ ਉਹ ਸਾਂਭੇ ਜਾਂਦੇ ਨੇ। ਔਰ ਬਾਬਾ ਜੀ, ਸਾਲ 'ਚ ਕਿੰਨੇ ਵਾਰ ਕੀਤਾ ਜਾਂਦਾ ਇਹ?
ਸਾਲ 'ਚ ਦੋ ਵਾਰ ਕੀਤਾ ਜਾਂਦਾ। ਹੁਣ ਸਾਡੇ ਕੋਲ ਇੱਥੇ ਜੋੜਾ ਆਇਆ ਪਿਆ।
ਜੀ, ਦੋ ਵਾਰ। ਜੀ।
ਜਿਹੜੀ ਸਾਡੇ ਕੋਲ ਹੀ ਪਲੀ ਸੀ ਲੜਕੀ, ਓਕੇ। ਗੂੰਗੀ ਸੀ। ਓਕੇ। ਤੇ ਅਸੀਂ ਉਹਦਾ ਵਿਆਹ ਕੀਤਾ ਆ, ਉਹ ਇੱਥੇ ਤੁਹਾਨੂੰ ਉਹਦੇ ਨਾਲ ਹੀ ਆਏ, ਉੱਥੇ ਖਾ ਰਹੇ ਨੇ।
ਹਾਂ, ਜ਼ਰੂਰ ਬੁਲਾਓ ਤੁਸੀਂ ਉਹਨਾਂ ਨੂੰ।
ਇਹ ਦੋਵੇਂ ਵੈਸੇ ਮਤਲਬ ਕਿ ਬੁਲੇ ਨੇ।
ਬੋਲਦੇ ਨਹੀਂ ਆ,
ਬੋਲਦੇ ਨਹੀਂ ਬਿਨਾਂ, ਪਰ ਇੱਕ ਦੂਜੇ ਦੀ ਗੱਲ ਸਮਝਦੇ ਨੇ, ਦੋਵੇਂ ਪੜ੍ਹੇ ਲਿਖੇ ਨੇ। ਇਹਨੇ ਪਲੱਸ 2 ਕੀਤੀ ਆ, ਉਹਨੇ ਪਲੱਸ 2 ਕੀਤੀ ਆ।
ਇੱਕ ਦੂਜੇ ਦੀ ਕਿਵੇਂ ਫਿਰ ਭਾਸ਼ਾ ਨੂੰ ਸਮਝਦੇ
ਸਾਰੇ ਆਪਸੇ ਇਸ ਤਰ੍ਹਾਂ ਇਸ਼ਾਰਿਆਂ ਨਾਲ।
ਓਕੇ, ਪੜ੍ਹੇ ਲਿਖੇ ਨੇ ਦੋਨੋਂ, ਹੈਂ?
ਪੜ੍ਹੇ ਲਿਖੇ। ਹੁਣ ਪਿੱਛੇ ਜਦੋਂ ਆਪਣੇ ਹੋਇਆ, ਆਪਣਾ ਲੜਾਈ ਹੋਈ ਹੈ ਨਾ, ਉਦੋਂ ਇਹਨੇ ਮੈਨੂੰ ਫਿਰ ਇਸ਼ਾਰੇ ਨਾਲ ਵੀਡੀਓ ਕਾਲ ਕੀਤੀ ਘਰੋਂ।
ਹਾਂਜੀ। ਹਾਂ, ਜੰਗ ਲੱਗੀ ਸੀ। ਓਕੇ।
ਕਹਿੰਦੀ ਇਸ ਤਰ੍ਹਾਂ ਸੰਦੂਰ, ਇਸ ਤਰ੍ਹਾਂ ਕਰਕੇ ਨਾ ਸੰਦੂਰ ਲੱਭ ਰਿਹਾ, ਠਾ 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 ਠਾ।
ਓਕੇ, ਠੀਕ ਹੈ।
ਇਹ ਠਾ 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 ਮਾਰੇ।
ਦਰਸ਼ਕੋ, ਇੱਥੇ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹਾਂਗੇ। ਬਹੁਤ ਲੰਮੇ ਸਮੇਂ ਤੋਂ ਅਸੀਂ ਇਸ ਆਸ਼ਰਮ ਨੂੰ ਦੇਖ ਰਹੇ ਹਾਂ। ਇਸ ਆਸ਼ਰਮ ਦੇ ਵਿੱਚ ਜੋ ਬਾਬਾ ਜੀ ਆਪਣੀ ਧੀ ਬਣਾਉਂਦੇ ਨੇ, ਉਸ ਧੀ ਨੂੰ ਕਹਿ ਸਕਦੇ ਜਦੋਂ ਤੱਕ ਉਹਦਾ ਦੁਨੀਆ ਤੋਂ, ਹਨਾ, ਜਾਣਾ ਨਹੀਂ ਹੁੰਦਾ, ਉਦੋਂ ਤੱਕ ਉਸ ਧੀ ਦਾ ਸਾਰਾ ਕਾਰਜ ਕਰਦੇ ਨੇ। ਜਿਸ ਤਰ੍ਹਾਂ ਕੋਈ ਪ੍ਰੋਗਰਾਮ ਹੁੰਦਾ ਆ, ਕੋਈ ਤਿਉਹਾਰ ਹੁੰਦਾ, ਉਸ ਤਿਉਹਾਰ ਦੇ ਉੱਤੇ ਕਹਿੰਦੇ ਕਿ ਬੱਚਿਆਂ ਨੂੰ ਕੁਝ ਦੇ ਕੇ ਆਉਂਦੇ ਨੇ, ਉਹ ਸਾਰਾ ਕੁਝ ਇਹਨਾਂ ਦਾ ਦੇਣ ਲੈਣ ਵੀ ਹੁੰਦਾ ਆ। ਔਰ ਜਦੋਂ ਪੇਕਾ ਪਰਿਵਾਰ ਬਣ ਕੇ ਕਹਿ ਸਕਦੇ ਕਿ ਪੂਰਾ ਜਿਹੜਾ ਕਿ ਰਸਮ ਉਹ ਨਿਭਾਈ ਜਾਂਦੀ ਹੈਗੀ ਆ।
ਰੱਖੜੀਆਂ ਤੇ ਵੀ ਇਹਨਾਂ ਨੇ ਆਉਣਾ ਸਾਰੇ।
ਹਾਂ। ਤੇ ਬਾਬਾ ਜੀ, ਕਦੇ ਪਰਿਵਾਰ ਦੇ ਵਿੱਚ ਕਹਿ ਸਕਦੇ ਕਿ ਇਸ ਚੀਜ਼ ਨੂੰ ਲੈ ਕੇ ਨਿਰਾਸ਼ਾ ਤਾਂ ਨਹੀਂ ਜਤਾਈ ਗਈ ਕਿ ਹਾਂ, ਤੁਸੀਂ ਮਤਲਬ ਕਿ ਇੰਨਾ ਹਰ ਇੱਕ ਨਾਲ ਕਰਦੇ, ਸੇਵਾ ਤੱਕ ਤਾਂ ਠੀਕ ਸੀ, ਪਰ ਅੱਗੇ ਜਾ ਕੇ ਉਹਨਾਂ ਨੂੰ ਦੇਖਣਾ ਵੀ, ਉਹਨਾਂ ਨਾਲ ਵਿਚਰਨਾ ਵੀ?
ਪਰ ਗੱਲ ਇਹ ਹੈ ਨਾ ਕਿ ਉਹ ਵੀ ਸਮਝਦਾਰ ਨੇ, ਉਹਨਾਂ ਨੂੰ ਪਤਾ ਕਿ ਜੇ ਅਸੀਂ ਸੇਵਾ ਕਰਦੇ ਹਾਂ, ਸੇਵਾ ਦਾ ਹੀ ਮੇਵਾ ਸਾਰਿਆਂ ਨੂੰ ਮਿਲਦਾ, ਪਰਿਵਾਰ ਨੂੰ, ਤੇ ਇਹ ਸਾਰਾ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਪਰਿਵਾਰ 'ਚ।
ਦੇਖੋ, ਬਹੁਤ ਸੋਹਣੀ ਜੋੜੀ ਆ ਔਰ ਪੜ੍ਹੇ ਲਿਖੇ ਨੇ, ਆਪਣੀ ਜ਼ਿੰਦਗੀ ਨੂੰ ਬੜਾ ਵਧੀਆ ਜਿਹੜਾ ਚਲਾ ਰਹੇ ਨੇ। ਔਰ ਬਾਬਾ ਜੀ ਨੇ ਹੀ ਇਹ ਬੇਟੇ ਨੂੰ ਲੱਭਿਆ, ਆਪਣੀ ਧੀ ਦੇ ਵਾਸਤੇ ਵਰ ਲੱਭਿਆ ਤੇ ਫਿਰ ਆਨੰਦ ਕਾਰਜ ਜਿਹੜਾ। ਹਾਂਜੀ।
ਅਖਬਾਰ 'ਚ ਦੇ ਕੇ ਨਾ।
ਅਖਬਾਰ 'ਚ ਦੇ ਕੇ।
ਇੱਕ ਦੋ ਪਹਿਲਾਂ ਵੀ ਦੇਖਿਆ, ਪਰ ਸਾਨੂੰ ਸੈੱਟ ਨਹੀਂ ਆਇਆ, ਜਿੱਥੇ ਸੈੱਟ ਆਇਆ।
ਹਾਂ, ਜਿੱਥੇ ਸੈੱਟ ਆਇਆ। ਦੇਖੋ, ਜਿਵੇਂ ਬਾਪ ਆਪਣੀ ਧੀ ਵਾਸਤੇ ਵਿਆਹ ਲਈ ਚੰਗਾ ਵਰ ਲੱਭਦੇ ਨੇ, ਤਾਂ ਉਵੇਂ ਹੀ ਜਿਹੜਾ ਕਿ ਬਾਬਾ ਜੀ ਨੇ ਵੀ ਆਪਣੀ ਧੀ ਵਾਸਤੇ ਚੰਗਾ ਵਰ ਲੱਭ ਕੇ ਉਹਦਾ ਵਿਆਹ ਕੀਤਾ, ਅਖਬਾਰ 'ਚ ਵੀ ਦਿੱਤਾ ਕਹਿੰਦੇ। ਸੋ ਦਰਸ਼ਕੋ, ਇਹੀ ਖੁਸ਼ੀਆਂ ਆ ਜਿਹੜੀਆਂ ਕਿ ਦੁਨੀਆ ਤੇ ਅਸੀਂ ਲੈਣੀਆਂ ਹੈਗੀਆਂ, ਕਿਉਂਕਿ ਅਸੀਂ ਦੇਖਦੇ ਹਾਂ ਕਿ ਦੁਨੀਆ ਤੇ ਲੋਕ ਇਹ ਸੋਚਦੇ ਨੇ ਕਿ ਅਸੀਂ ਅਮੀਰ ਹੋ ਜਾਈਏ, ਇੱਕ ਕਮਾਉਣ ਦੀ ਦੌੜ 'ਚ ਲੱਗੇ। ਅਸਲ 'ਚ ਖੁਸ਼ੀਆਂ, ਅਸਲ 'ਚ ਜੇ ਇਹ ਚੀਜ਼ ਦੇਖੀਏ ਕਿ ਸਕੂਨ ਜਾਂ ਇੱਥੇ ਆ ਕੇ ਸੇਵਾ ਦੇਖਣੀ ਆ, ਤਾਂ ਉਹ ਦੇਖੋ ਕਿ ਕਿਵੇਂ ਜਿਹੜੀ ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।